ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਬਾਈ ਦੀਪੂ ਕੋਲ ਆਏ ਆ ਪਿੰਡ ਅਲਕੜੇ। ਅੱਜ ਆਪਾਂ ਤੁਹਾਨੂੰ ਨੀਲੀ ਰਾਵੀ ਝੋਟੀ ਦਿਖਾਉਣੀ ਹੈ, ਕਿਹੜਾ ਸੂਆ ਤੇ ਕੀ ਗੱਲਬਾਤ ਆ ਸਾਰੀ ਬਾਈ ਤੋਂ ਪੁੱਛਾਂਗੇ। ਤੇ ਸਤਿ ਸ਼੍ਰੀ ਅਕਾਲ ਬਾਈ, ਆਜੋ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਆ ਦੀਪੂ?
ਪੂਰੇ ਵਧੀਆ ਬਾਈ।
ਹੋ ਤਾਂ ਥੋੜੇ ਲੇਟ ਹੀ ਗਿਆ ਵੀਡੀਓ ਬਣਾਉਣ ਨੂੰ, ਚਲੋ ਕੋਈ ਗੱਲ ਨਹੀਂ।
ਹਾਂ, ਥੋੜਾ ਲੇਟ ਹੋ ਗਏ ਬਾਈ।
ਤੇ ਵੀਰੇ ਨੰਬਰ ਬੋਲੋ ਪਹਿਲਾਂ ਤਾਂ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ ਬਾਈ। ਪਿੰਡ ਹੈਗਾ ਸ- ਅਲਕੜੇ, ਨੇੜੇ ਪਿੰਡ ਸੈਦੋ ਕੇ ਜੰਗੀਆਂ ਦੇ ਭਦੌੜ ਰਹਿ ਗਿਆ ਵੀਰੇ।
ਹੂੰ ਭਦੌੜ ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪ।
ਜ਼ਿਲ੍ਹਾ ਬਰਨਾਲਾ ਆ ਗਿਆ, ਤਹਿਸੀਲ ਤਪਾ ਗਈ।
ਤੇ ਵੀਰੇ ਜਿਹੜੀ ਆਪਾਂ ਝੋਟੀ ਦੇਖੀ ਨੇ ਸਕਰੀਨ ਤੇ ਦੀਪੂ, ਤੇ ਵੀਰੇ ਕਿਹੜਾ ਸੂਆ ਸੂਗੀ ਐਤਕੀ ਇਹ?
ਹਾਂਜੀ, ਇਹ ਤੀਜਾ ਸੂਆ ਓਰੀਜਨਲ ਸੂੰਦੀ ਹੈ ਬਾਈ।
ਤੇ ਦੂਜੇ ਸੂਏ ਦਾ ਕਿੰਨਾ ਦੁੱਧ ਦਿੱਤਾ ਵਾ?
ਦੂਜੇ ਸੂਏ ਦਾ ਬਾਈ ਤੇਰਾਂ ਤੋਂ ਚੌਦਾਂ ਕਿਲੋ ਦੁੱਧ ਖੁੱਲਾ ਕੱਲੇ ਵਾਲਾ ਦਿੱਤਾ।
ਐਤਕੀ ਫਿਰ ਕਿੰਨਾ ਕਹਿ ਕੇ ਦੇਵਾਂਗੇ?
ਐਤਕੀ ਆਪਾਂ ਚੌਦਾਂ ਕਿਲੋ ਕਹਿ ਕੇ ਦੇਣੀ।
ਵੀਰੇ ਨੀਲੀ ਰਾਵੀ ਚ ਆ ਗਈ, ਠੀਕ ਆ। ਆਹ ਦੇਖੋ ਜੀ, ਥਣਾਂ ਤੇ ਵੀ ਨਿਸ਼ਾਨ, ਹੂੰ ਥਣਾਂ ਤੇ ਪੂਰੀਆਂ ਨਿਸ਼ਾਨੀਆਂ ਕਵਰ ਕਰਦੀ ਹੈ, ਠੀਕ ਆ।
ਰਿਐਲਿਟੀ 'ਚ ਤੀਜਾ ਸੂਆ ਵੀਰੇ, ਰਿਐਲਿਟੀ 'ਚ।
ਖੋਲੋ ਇਹਨੂੰ, ਤੋਰਾ ਤਾਰਾ ਕਰਾਈਏ ਚੈੱਕ।
ਮੱਥੇ ਤੇ ਪੂਰਾ ਵਧੀਆ ਬੱਲ ਪੈਂਦਾ ਹੈਗਾ।
ਤੇ ਐਤਕੀ ਚੌਦਾਂ ਕਿਲੋ ਦੁੱਧ ਦੇ ਦੂ ਐਤਕੀ।
ਚੌਦਾਂ ਕਿਲੋ ਕਹਿ ਕੇ ਦੇਣੀ।
ਖੋਲਿਓ ਮਾੜਾ ਜਿਹਾ, ਤੋਰਾ ਤਾਰਾ ਕਰਾਈਏ ਚੈੱਕ। ਤੇ ਹੋ ਤਾਂ ਥੋੜਾ ਲੇਟ ਹੀ ਗਏ, ਕਿਉਂਕਿ ਕਿਸੇ ਪਾਸੇ ਜਿੱਧਰ ਲੰਘੇ ਹੁੰਦੇ ਉਧਰੋਂ ਨਹੀਂ ਆਇਆ ਜਾਂਦਾ ਜੀ। ਆਹ ਦੇਖੋ ਜੀ, ਫੇਸ ਕਰੋ ਚੈੱਕ। ਤੇ ਦਿਨ ਕਿੰਨੇ ਬਾਕੀ ਹੈ ਦੀਪੂ?
ਦੇਣ ਬਾਈ ਪੰਜ ਲੈ ਜੀ।
ਆਹ ਕਰੋ ਜੀ ਚੈੱਕ, ਦਿਨ ਪੰਜ ਬਾਕੀ। ਤੇ ਲੇਵਾ ਹੁਣ ਵੀ ਬਥੇਰਾ ਸੋਹਣਾ ਕਰੀ ਫਿਰਦੀ ਹੈ ਜੇ ਆਪਾਂ ਕਹਿ ਲਈਏ ਹਨਾ। ਆਹ ਦੇਖੋ ਜੀ, ਤੇ ਹੋਇਆ ਵਾ ਥੋੜਾ ਜਿਹਾ ਲੇਟ ਹੀ ਆ ਕੰਮ, ਠੀਕ ਹੈ ਜੀ। ਮੋੜ ਲਿਆ ਵੀਰੇ, ਆਹ ਕਰੋ ਜੀ ਚੈੱਕ।
ਕੋਈ ਛੋਟੀ ਮੰਨ ਕੇ ਨਾ ਆਵੇ ਬਾਈ, ਵੱਡੀ ਬੁੱਢੀ ਬਹੁਤ ਆ ਗਈ ਲੈ।
ਠੀਕ ਆ ਵੀਰੇ, ਚਲੋ ਲੈ ਚਲੋ।
ਚੌੜੀ ਚੂੜੀ ਮੈਂ ਬਥੇਰੀ ਆ, ਠੰਡੀ ਸੀਲ ਹੈ।
ਹੂੰ ਠੰਡੀ ਸੀਲ ਤੇ ਥਣ ਥਣ ਪੂਰਾ ਚੀਪੇ ਚੁੱਪੇ ਦੀ ਓਕੇ ਆ ਬਾਈ।
ਚੀਪੇ ਦੀ ਉਹ ਤਾਂ ਆਪਣੀ ਗਾਰੰਟੀ ਹੋਊ ਬਾਈ, ਜਿਹੜਾ ਬੰਦਾ ਆਪਣੇ ਵਿਸ਼ਵਾਸ ਤੇ ਲੈ ਕੇ ਜਾਊਗਾ ਨਾ।
ਠੀਕ ਆ ਵੀਰੇ, ਠੀਕ ਆ ਜੀ। ਥਣਾਂ ਥੁਣਾ ਤੇ ਵੀ ਪੂਰੀਆਂ ਨਿਸ਼ਾਨੀਆਂ ਜੀ, ਠੀਕ ਆ। ਆਹ ਦੇਖੋ, ਤੇ ਬਾਕੀ ਦਾ ਜਿਹੜਾ ਬਾਈ ਲੈ ਗਿਆ ਦੋ ਦਿਨ ਸਾਂਭ ਲੂਗਾ, ਤੇ ਜਿਹਦੇ ਸੂਪ ਹੀ ਉਹਦੇ ਗੱਲ ਹੋਰ ਹੀ ਹੋਣੀ ਆ। ਹੁਣ ਥੋੜਾ ਜਿਹਾ ਮੁੱਲ ਜਾਇਜ਼ ਕਰ ਲੈਣਗੇ ਜੀ, ਠੀਕ ਆ।
ਹਾਂ
ਤੇ ਫੇਰ ਮੁੱਲ ਇਹਦਾ ਉਹੋ ਜਿਹਾ ਹੋਣਾ ਸੂਈ ਵੀ ਦਾ, ਠੀਕ ਆ ਜੀ। ਤੇ ਆਹ ਕਰੋ ਜੀ ਚੈੱਕ, ਤੁਹਾਨੂੰ ਮੈਂ ਥਣ ਨੇੜ ਤੋਂ ਕਰਾਵਾਂ ਚੈੱਕ। ਆਹ ਦੇਖੋ ਜੀ, ਥਣਾਂ ਤੇ ਵੀ ਸਾਰਿਆਂ ਤੇ ਨਿਸ਼ਾਨੀਆਂ, ਠੀਕ ਆ ਜੀ।
ਬਾਈ, ਆਪਣੇ ਕੋਲੇ ਦਾ ਸੀਮਨ ਸੂਮਨ ਦਾ ਸਾਰਾ ਬਾਇਓ ਡਾਟਾ ਮਿਲੂਗਾ।
ਆਹ ਥੱਲਿਓਂ ਬੂਥ ਦੇਖੋ ਜੀ, ਠੀਕ ਆ ਜੀ। ਤੇ ਬਾਕੀ ਦਾ ਸਾਰੀ ਚੰਗੇ ਤੇ ਸਾਮੀ ਭਲੀ ਵੀ ਆ, ਮੇਨ ਗੱਲ ਹਨਾ।
ਹਾਂਜੀ,
ਤੇ ਦੀਪੂ ਐਤਕੀ ਚੌਦਾਂ ਕਿਲੋ ਦੁੱਧ ਦੇ ਦੂ ਹਨਾ।
ਹਾਂ, ਚੌਦਾਂ ਕਿਲੋ ਦੁੱਧ ਦੇ ਦੂਗੀ।
ਤੇ ਸੀਮਨ ਸੂਮਨ ਦੱਸੋਗੇ ਕਿਹੜਾ ਇਹਦੇ?
ਸਾਰਾ ਸੀਮਨ ਸੂਮਨ ਦਾ ਆਪਾਂ ਬਾਇਓ ਡਾਟਾ ਲਿਖਤੀ ਰੂਪ ਚ ਦੇ ਦਾਂਗੇ ਬਾਈ।
ਠੀਕ ਆ। ਤੇ ਕੱਦ ਕਾਠ ਪੂਰਾ ਹਨਾ।
ਕੱਦ ਕਾਠ ਪੂਰਾ ਆ ਗਿਆ ਬਾਈ।
ਤੇ ਪੈਸੇ ਫਿਰ ਕਿੰਨੇ ਲਾਉਂਗੇ ਇਹਦੇ? ਬਸ ਜਾਇਜ਼ ਜੀ ਜਮਾਂ ਹੀ।
ਬਸ ਮਾਨਤਾਨ ਵਾਲੀ ਗੱਲ ਤਿਰਾਨਵੇਂ ਹਜ਼ਾਰ ਚ ਛੋਟ ਛੂਟ ਪੂਰੀ ਕਰ, ਪੂਰਾ ਵਧੀਆ ਮਾਨਤਾਨ ਕਰ।
ਹਾਂ ਮਾ ਮਾਨਤਾਨ ਹੋ ਜਾਊਗਾ ਥੋੜਾ ਬਹੁਤ। ਤੇ ਵੀਰੇ ਜਮਾਂ ਜਾਇਜ਼ ਰੇਟ ਆ, ਇਹ ਜਿਹੇ ਲੋਕ ਲੱਖ ਲੱਖ ਮੰਗੀ ਜਾਂਦੇ, ਐਵੇਂ ਆਪਾਂ ਕਹਿ ਦਈਏ ਹਨਾ।
ਆਪਾਂ ਕਹਿਣ ਨੂੰ ਬਈ ਦੂਜਾ ਸੂਆ ਵੀ ਕਹਿੰਦੇ ਨਹੀਂ, ਆਪਾਂ ਜਿਹੜੀ ਗੱਲ ਸੱਚ ਤਾਂ ਸੱਚ ਹੀ ਦੱਸਣੀ ਬਾਈ।
ਹੂੰ ਠੀਕ ਹੈ, ਸੱਚੀ ਗੱਲ ਤਾਂ ਸੱਚੀ ਰਹਿਣੀ ਆ। ਲੇਵਾ ਮੈਂ ਤੁਹਾਨੂੰ ਫੇਰ ਨੇੜੇ ਤੋਂ ਚੈੱਕ ਕਰਾਊਂ।
ਹਾਂ,
ਤੇ ਨਿਸ਼ਾਨੀਆਂ ਝੋਟੀ ਕਰਦੀ ਹੈ ਕਵਰ। ਆਹ ਦੇਖੋ ਜੀ, ਤੇ ਹੋਇਆ ਵਾ ਥੋੜਾ ਹਨੇਰਾ ਹੀ ਹੈ ਜੀ। ਤੇ ਝੋਟੀ ਨਾ ਸਮੀ ਪਲੀ ਹੈਗੀ। ਤੇ ਹੋਰ ਕੋਈ ਬਾਈ ਭਾਰ ਭੂਰ ਦੀਪੂ?
ਉਹਦੀ ਆਪਣੀ ਗਾਰੰਟੀ ਹੋਊ ਵੱਡੀ।
ਭਾਰ ਭੂਰ ਦੀ ਆਪਣੀ ਗਾਰੰਟੀ, ਤੇ ਥਣਾ ਥੁਣਾ ਦੀ ਫੁੱਲ ਗਾਰੰਟੀ ਆਪਣੀ, ਥਣਾ ਥੁਣਾ ਦੀ ਫੁੱਲ ਗਾਰੰਟੀ।
ਹਾਂ
ਚਾਹ ਦੇਖੋ ਪਿੱਠ ਪੁੜਾ ਦੇਖੋ ਇੱਕ ਨੰਬਰ ਆ, ਤੇ ਸਿੰਗ ਸੁੰਗ ਦੀ ਵੀ ਚੰਗੀ ਸਾਫ ਸੁਥਰੀ ਆ। ਦੇਖੋ ਜੀ, ਫੇਸ ਕਰੋ ਚੈੱਕ, ਠੀਕ ਹੈ ਜੀ। ਤੇ ਬਾਕੀ ਦੀ ਗੱਲ ਕੋਈ ਕਿਤੋਂ ਵੀ ਮੈਨੂੰ ਕੋਈ ਇਹਦੇ ਚ ਨਜ਼ਰ ਨਹੀਂ ਆਇਆ ਕੁਛ ਵੀ, ਠੀਕ ਹੈ ਜੀ। ਆ ਦੇਖੋ, ਤੇ ਤਿਰਾਨਵੇਂ ਹਜ਼ਾਰ ਚ ਮਾਨਤਾਨ ਹੋ ਜੂ ਹਨਾ।
ਹਾਂਜੀ ਬਾਈ।
ਤੇ ਵੀਰੇ ਨੰਬਰ ਫਿਰ ਬੋਲ ਦਿਓ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ, ਪਿੰਡ ਅਲਕੜੇ ਹੈਗਾ, ਨੇੜੇ ਪਿੰਡ ਭਦੌੜ ਜੰਗੀਆਂ ਤੇ ਸੈਦੂਪੁਰ ਹੈਗੇ।
ਵੀਰੇ ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ, ਪੰਜ ਚਾਰ ਦਿਨ ਬਾਕੀ, ਚੌਦਾਂ ਕਿਲੋ ਮਿਲਕ ਦੀ ਕਪੈਸਿਟੀ ਰਹੂਗੀ। ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।